ਕਸ਼ਮੀਰ ਦੇ ਪਹਿਲਗਾਮ ਵਿਖੇ ਹਿੰਦੂਆਂ ਦੇ ਹੋਏ ਨਰਸੰਹਾਰ ਦੀ ਗਾਰਮੈਂਟਸ, ਸ਼ੂਜ਼ ਅਤੇ ਜਨਰਲ ਸਟੋਰ ਐਸੋਸੀਏਸ਼ਨ ਬੁਢਲਾਡਾ, ਰਾਜਨੀਤਿਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਪੁਰਜ਼ੋਰ ਨਿੰਦਿਆ ਕੀਤੀ ਗਈ। ਇਸ ਘਟਨਾ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਭਾਰਤ ਹੀ ਨਹੀਂ, ਸਮੁੱਚੇ ਸੰਸਾਰ ਵਿੱਚ ਹਿੰਦੂਆਂ ਨੂੰ ਚੁਣ-ਚੁਣ ਕੇ ਮਾਰਿਆ ਜਾ ਰਿਹਾ ਹੈ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਚਾਹੀਦਾ ਹੈ। ਹੁਣ ਪਾਕਿਸਤਾਨ ਨੂੰ ਸਬਕ ਸਿਖਾਉਣ ਦਾ ਸਮਾਂ ਆ ਗਿਆ ਹੈ। ਇਸ ਦੁਖਾਂਤ ਦਾ ਸ਼੍ਰੀ ਰਾਮ ਲੀਲਾ ਗਰਾਊਂਡ ਵਿੱਚੋਂ ਚੱਲ ਕੇ ਫੁਆਰਾ ਚੌਂਕ ਤੱਕ ਇੱਕ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਸ਼ਹਿਰ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਨੇ ਹਿੱਸਾ ਲਿਆ ਅਤੇ ਇਸ ਦੁੱਖ ਦੀ ਘੜੀ ਵਿੱਚ ਏਕੇ ਦਾ ਸਬੂਤ ਦਿੱਤਾ ਅਤੇ ਸ਼ਾਂਤਮਈ ਤਰੀਕੇ ਨਾਲ ਆਪਣੀ ਆਵਾਜ਼ ਬੁਲੰਦ ਕੀਤੀ ਗਈ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਕੁੱਤਾ ਮੁਰਦਾਬਾਦ!
ਭਾਗੀ ਘਟਨਾ, ਨਿਹੱਥਿਆਂ ਤੇ ਵਾਰ ਕਰਨਾ, ਉਹ ਵੀ ਇਹ ਪੁੱਛ-ਪੁੱਛ ਕੇ ਤੁਹਾਡੀ ਕਿ- ਕਿਹੜਾ ਧਰਮ ਆ। ਸੋ ਅਸੀਂ ਸਮੁੱਚੇ ਨੌਜਵਾਨਾਂ ਵੱਲੋਂ, ਸਮੁੱਚੀਆਂ ਸੰਸਥਾਵਾਂ ਵੱਲੋਂ ਇਸ ਦੀ ਘੋਰ ਨਿੰਦਿਆ ਕਰਦੇ ਹਾਂ ਅਤੇ ਭਾਰਤ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ, ਤਾਂ ਜੋ ਕਿਸੇ ਵੀ ਭਾਰਤ ਦੇ ਲੋਕਾਂ ਵੱਲ ਕੋਈ ਦੋਸ਼ੀ ਅੱਖ ਨਾ ਕਰ ਸਕੇ।
ਨਾ ਹੋਇਆ ਅਟੈਕ, ਕੀ ਕਹੋਗੇ?
ਅ, ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ, ਜਿਹੜੇ ਅਮਨ ਪਸੰਦ ਨੇ, ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਹਿਲਗਾਮ ਵਿਖੇ ਬਹੁਤ ਹੀ ਅਤ ਨਿੰਦਣਯੋਗ ਜੋ ਘਟਨਾ ਹੋਈ ਹੈ, ਜੋ ਅੱਤਵਾਦੀਆਂ ਨੇ ਨਿਰਦੋਸ਼ੇ ਟੂਰ ਤੇ ਗਏ, ਖੁਸ਼ੀਆਂ ਮਾਣਨ ਗਏ ਜਿਨ੍ਹਾਂ ਬੱਚਿਆਂ ਦਾ ਘਾਣ ਕੀਤਾ ਹੈ ਔਰ ਉਹਨਾਂ ਬੱਚਿਆਂ ਦੇ ਤਾਂ ਪਰਿਵਾਰਾਂ ਦੇ ਵਿੱਚ ਸੋਗ ਪਈ ਹੈ, ਸਮੁੱਚਾ ਮੁਲਕ ਇਸ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ। ਜੇ ਉਹਨਾਂ ਨੇ ਅੱਤਵਾਦੀਆਂ ਨੇ ਕੋਈ ਐਸੀ ਕਾਰਵਾਈ ਕਰਨੀ ਸੀ ਜਾਂ ਪਾਕਿਸਤਾਨ ਦਾ ਉਹਨਾਂ ਪਿੱਛੇ ਹੱਥ ਹੈ ਸ਼ਰੇਆਮ, ਤਾਂ ਸਿੱਧੀ ਲੜਾਈ ਲਾਉਣੀ ਸੀ। ਫਿਰ ਦੇਖਦੇ ਆਪਣੇ ਦੇਸ਼ ਵਾਸੀਆਂ ਦਾ, ਆਪਣੀਆਂ ਫੌਜਾਂ ਦਾ ਜਲਵਾ ਕਿ ਕਿਸ ਤਰ੍ਹਾਂ ਇਹ ਕਿਸੇ ਨੂੰ ਤੰਗ ਕਰਨ ਦਾ ਨਤੀਜਾ ਨਿਕਲਦਾ। ਅਤੇ ਇਹ ਜੋ ਘਟਨਾ ਵਾਪਰੀ ਹੈ, ਇਸ ਦੀ ਸਮੁੱਚੇ ਦੇਸ਼ ਵੱਲੋਂ, ਸਮੁੱਚੀ ਸਾਡੀ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ, ਸਮੁੱਚੇ ਬੁਢਲਾਡਾ ਸ਼ਹਿਰ ਦੀਆਂ ਸੰਗਤਾਂ ਵੱਲੋਂ ਇਹਦੀ ਪੁਰਜ਼ੋਰ ਨਿੰਦਾ ਕੀਤੀ ਜਾ ਰਹੀ ਹੈ ਔਰ ਸਾਰਿਆਂ ਨੂੰ ਹੀ ਇਹਦੀ ਪੁਰਜ਼ੋਰ ਨਿੰਦਾ ਕਰਨੀ ਚਾਹੀਦੀ ਹੈ ਤਾਂ ਕਿ ਇਹੋ ਜਿਹੀ ਕੋਈ ਅਤਕਥਨੀ ਘਟਨਾ ਕੋਈ ਅੱਗੇ ਤੋਂ ਨਾ ਵਾਪਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੂਮ ਹਿੰਦੂਆਂ ਦੇ ਹੱਤਿਆਰਿਆਂ ਦਾ ਐਨਕਾਊਂਟਰ ਕਰੋ। ਅੱਤਵਾਦ ਪ੍ਰਸਤ ਪਾਕਿਸਤਾਨ ਹਾਏ ਹਾਏ! ਅੱਤਵਾਦੀ ਸੰਗਠਨ ਟੀਆਰਐਫ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਫੁੱਲਾ ਖਾਲਿਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਨੂੰ ਅੱਤਵਾਦੀ ਦੇਸ਼ ਘੋਸ਼ਿਤ ਕਰੋ।
ਅਸੀਂ ਤਾਂ ਜੀ ਵੈਸੇ ਇਹ ਸਰਕਾਰਾਂ ਦੀ ਨਾਕਾਮੀ ਹੈ ਜੀ, ਜਿਹੜਾ ਇਹ ਐਡਾ ਵੱਡਾ ਕਾਂਡ ਹੋਇਆ ਹੈ, ਜੋ ਪਰਿਵਾਰਾਂ ਦੇ ਬੱਚੇ ਛੋਟੇ ਛੋਟੇ ਸ਼ਹੀਦ ਹੋ ਗਏ। ਇੱਕੋ ਬੇਟੀ ਜਿਹੜੀ ਜਿਹਦਾ ਵਿਚਾਰੀ ਦਾ ਹਫਤਾ ਹੀ ਹੋਇਆ ਸੀ ਜੇ ਵਿਆਹ ਹੋਏ ਨੂੰ, ਐਡੀ ਬੇਰਹਿਮੀ ਦੇ ਨਾਲ ਮਾਰੀ ਗਈ। ਐਦਾਂ ਦਾ ਕੋਈ ਬੱਕਰੇ ਨੂੰ ਵੀ ਨਹੀਂ ਕੱਟਦਾ ਕਸਾਈ ਜਿੱਦਾਂ ਉਹਨਾਂ ਨੇ ਮਾਰਿਆ। ਅਸੀਂ ਸਾਰਾ ਸ਼ਹਿਰ ਬੁਢਲਾਡਾ, ਅਸੀਂ ਸਾਰਾ ਦੇਸ਼ ਸਾਡਾ ਬਹੁਤ ਪੂਰਨਯੋਗ ਇਹਦਾ ਵਿਰੋਧ ਕਰਦਾ ਹੈ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਇੱਕ ਐਸੀ ਸਜ਼ਾ ਦਿੱਤੀ ਜਾਵੇ ਤਾਂ ਕਿ ਜੋ ਅੱਗੇ ਤੋਂ ਕੋਈ ਵੀ ਐਸਾ ਕੰਮ ਨਾ ਕਰੇ। ਸੌ ਵਾਰੀ ਸੋਚੇ ਅਗਲਾ ਵੀ ਭਾਈ ਇਹ ਕੰਮ ਨਹੀਂ ਕਰਨਾ ਆਪਾਂ, ਵੀ ਇਹੋ ਜਿਹੀ ਸਜ਼ਾ ਮਿਲੇ। ਜੇ ਸਾਡੀਆਂ ਸਰਕਾਰਾਂ ਨੂੰ ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਇਹ ਸਜ਼ਾ ਦਿੱਤੀ ਜਾਵੇ। ਧੰਨਵਾਦ ਜੀ। ਜੈ।
ਪਹਿਲਗਾਮ ਦੇ ਵਿੱਚ ਸਾਡੇ ਵੀਰ ਸ਼ਹੀਦ ਹੋਏ ਨੇ, ਅਸੀਂ ਬਹੁਤ ਹੀ ਉਹਦੀ ਘੱਟੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ ਪਾਕਿਸਤਾਨ ਦੇਸ਼ ਦੀ। ਤੇ ਸਾਡਾ ਦੇਸ਼ ਇਕਜੁੱਟ ਆ, ਚਾਹੇ ਉਹ ਕਿਸੇ ਮਰਜ਼ੀ ਪਾਰਟੀ ਨਾਲ ਸੰਬੰਧਿਤ ਹੋਵੇ। ਅੱਜ ਅਸੀਂ ਪਾਕਿਸਤਾਨ ਦੇ ਖਿਲਾਫ ਇਕਜੁੱਟ ਆ। ਸਾਰਾ ਸਾਡਾ ਭਾਰਤ ਦੇਸ਼, ਹਿੰਦੁਸਤਾਨ, ਇਹ ਸਾਡਾ ਜਿਹੜਾ ਦੇਸ਼ ਹੈ, ਇਹ ਪਾਕਿਸਤਾਨ ਦੇ ਨਾਲ ਮੁਕਾਬਲਾ ਜ਼ਰੂਰ ਕਰੂਗਾ। ਇਹ ਸਾਡੇ ਵੀਰਾਂ ਦੀ ਜਿਹੜੀ ਸ਼ਹੀਦੀ ਹੈ, ਇਹ ਜ਼ਾਇਆ ਨਹੀਂ ਜਾਊਗੀ ਤੇ ਸਾਡਾ ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਨੇ, ਉਹ ਜ਼ਰੂਰ ਇਸ ਦਾ ਬਦਲਾ ਲੈਣਗੇ। ਧੰਨਵਾਦ।
ਪੰਜਾਬ ਦੇ Budhlada ਸ਼ਹਿਰ 'ਚ ਸਾਰੇ ਸ਼ਹਿਰ ਨੇ ਰਲ ਮਿਲ ਕੇ ਜਿਹੜਾ ਪਾਕਿਸਤਾਨ ਨੇ ਹਿੰਦੂਆਂ ਦੀ ਹੱਤਿਆ ਕੀਤੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਆਪਸ ਦੇ ਵਿੱਚ, ਇਸ ਤਰ੍ਹਾਂ ਦਾ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਸਾਰੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਪੂਰਾ ਸੋਗ ਮਨਾਇਆ ਜਾ ਰਿਹਾ ਹੈ। ਸਾਨੂੰ ਬਹੁਤ ਦੁੱਖ ਹੈ। ਉਹਨਾਂ ਨੂੰ ਇਹ ਚਾਹੀਦਾ ਵੀ ਆਪਣੇ ਕਾਰੋਬਾਰ 'ਚ ਵਿਅਸਤ ਰਹਿਣ, ਨਾ ਕਿ ਹਿੰਦੂਆਂ ਦੀ ਹੱਤਿਆ ਕੀਤੀ ਜਾਵੇ। ਇਹ ਬਹੁਤ ਮਾੜਾ ਕੰਮ ਕੀਤਾ ਉਹਨਾਂ ਨੇ, ਅਸੀਂ ਬਹੁਤ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਹੈ ਅ, ਸਾਡਾ ਭਾਰਤ ਦੇਸ਼ ਇੱਕ ਲੋਕਤਾਂਤਰਿਕ ਦੇਸ਼ ਹੈ, ਜੇ ਜਿਹੜਾ ਅਮਨ ਪਸੰਦ ਇੱਕ ਦੇਸ਼ ਹੈ, ਔਰ ਇਸ ਅਮਨ ਅਮਾਨ ਵਾਲੇ ਦੇਸ਼ ਦੇ ਵਿੱਚ ਜੋ ਅੱਤਵਾਦੀਆਂ ਨੇ ਆਤੰਕਵਾਦ ਦਾ ਨੰਗਾ ਨਾਚ ਖੇਡਿਆ ਹੈ, ਨੇਕੀ ਫਾਊਂਡੇਸ਼ਨ ਅਤੇ ਸਾਡਾ ਸਾਰਾ ਸ਼ਹਿਰ ਉਸ ਦੀ ਪੁਰਜੋਰ ਨਿੰਦਾ ਕਰਦਾ ਹੈ, ਜੋ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ ਹੁਣ ਭਾਰਤ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉਹਨਾਂ ਨੂੰ ਕੋਈ ਸਜ਼ਾ ਨਾ ਛੱਡ ਕੇ ਫਾਂਸੀ ਦੀ ਸਜ਼ਾ ਹੀ ਦਿੱਤੀ ਜਾਵੇ, ਔਰ ਅਸੀਂ ਭਾਰਤ ਸਰਕਾਰ ਦੇ ਬਿਲਕੁਲ ਨਾਲ ਆ। ਜਿੰਨਾ ਤੋਂ ਵੱਧ ਤੋਂ ਵੱਧ ਹੋ ਸਕਦਾ ਆਤੰਕਵਾਦ ਦਾ ਜੜ ਤੋਂ ਖਾਤਮਾ ਕੀਤਾ ਜਾਵੇ। ਹੁਣ ਭਾਰਤ ਹੋਰ ਆਤੰਕਵਾਦ ਨਹੀਂ ਸਹੇਗਾ।
ਦੇਖੋ, ਅਤੀ ਨਿੰਦਣਯੋਗ ਤੇ ਘਿਨਾਉਣੀ ਘਟਨਾ ਹੈ। ਪਾਕਿਸਤਾਨ ਦੁਸ਼ਮਣ ਦੇਸ਼ ਨੇ ਇਹ ਕਰੀ ਹੈ। ਸਾਜ਼ਿਸ਼ ਪਤਾ ਲੱਗ ਗਈ। ਤਿੰਨ ਬੰਦਿਆਂ ਦੇ ਸਾਡੀ ਸਰਕਾਰ ਨੇ ਸਕੈਚ ਜਾਰੀ ਕਰਤੇ। ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜੀ ਇਸ ਚੀਜ਼ ਨੂੰ ਇੰਨੀ ਗੰਭੀਰਤਾ ਨਾਲ ਲੈ ਰਹੇ ਨੇ। ਕੱਲ੍ਹ ਦਾ ਉਹਨਾਂ ਦਾ ਬਿਆਨ ਤੁਸੀਂ ਪੜ੍ਹਿਆ ਹੀ ਹੋਣਾ ਵੀ ਉਹ ਲਾਮਿਸਾਲੀ ਸਜ਼ਾ ਦਿੱਤੀ ਜਾਊਗੀ ਜਿਹੜੀ ਉਹਨਾਂ ਨੇ ਕਦੇ ਸੋਚੀ ਵੀ ਨਹੀਂ ਹੋਣੀ। ਸਭ ਤੋਂ ਮੇਨ ਦੁੱਖ ਇਸ ਗੱਲ ਦਾ ਆਉਂਦਾ ਵੀ ਤੁਸੀਂ ਸਾਡੇ ਮੁਲਕ 'ਚ ਆ ਕੇ ਤੁਸੀਂ ਨਾਮ ਦੀ ਪੁੱਛਣ ਦੀ ਥਾਂ ਤੇ ਧਰਮ ਪੁੱਛ ਪੁੱਛ ਗੋਲੀਆਂ ਮਾਰਦੇ ਹੋ, ਤੇ ਇਹ ਸਾਨੂੰ ਚਿੜਾਉਣ ਵਾਲੀ ਗੱਲ, ਸਾਡੇ ਅਖੰਡਤਾ ਖਰਾਬ ਕਰਨ ਵਾਲੀ ਗੱਲ, ਸਾਡੇ ਦੇਸ਼ ਦੀ ਸਥਿਤੀ ਤੇ ਭਾਈਚਾਰਕ ਸਾਂਝ ਖਰਾਬ ਕਰਨ ਵਾਲੀ ਗੱਲ ਹੈ। ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੀ ਜਾਊਗੀ। ਸ਼ਾਇਦ ਤੁਹਾਨੂੰ ਕਰੰਟ ਖਬਰਾਂ ਚੋਂ ਅੱਜ ਪਤਾ ਵੀ ਲੱਗ ਗਿਆ ਹੋਵੇ ਵੀ ਆਪਣੀ ਸਪੇਸ ਖਾਲੀ ਕਰਾ ਲਈ ਗਈ ਹੈ ਸਾਰੀ ਜਿਹੜੀ ਆਪਣੀ ਏਰੀਆ ਦੀ ਹੈ। ਉਮੀਦ ਕਰਦੇ ਹਾਂ ਵੀ ਬਹੁਤ ਵੱਡਾ ਤੇ ਬਹੁਤ ਵਧੀਆ ਐਕਸ਼ਨ ਕੋਈ ਮੋਦੀ ਸਾਹਿਬ ਲੈਣਗੇ।
ਫਰੀਡਮ ਫਾਈਟਰ ਉੱਤਰਾਧਿਕਾਰੀ ਪੂਰਨ ਸਿੰਘ। ਮੈਂ ਪਾਕਿਸਤਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ ਸੀ ਭਾਰਤ। ਭਾਰਤ ਨੇ ਕਿੰਨੀ ਤਰੱਕੀ ਕਰ ਲਈ, ਪਾਕਿਸਤਾਨ ਨੇ ਸਿਰਫ ਅੱਤਵਾਦ ਬਣਾਇਆ। ਉਹਨੂੰ ਅੱਲਾ ਨੇ ਹੱਥ ਦਿੱਤੇ ਹੈ, ਪੈਰ ਦਿੱਤੇ ਹੈ, ਕੰਮ ਕਰਨ। ਉਹ ਕਰਜ਼ਾ ਲੈ ਕੇ ਆਪਦਾ ਉਹ ਕਰੀ ਜਾਂਦਾ। ਕੀ ਉਸ ਨੂੰ ਹੈ ਨਹੀਂ ਤਰੱਕੀ ਆਪਦੀ ਲੋੜ? ਆਪਦੀ ਤਰੱਕੀ ਕਰੇ, ਬਿਜ਼ਨਸ ਕਰੇ, ਕਾਰੋਬਾਰ ਬਣਾਵੇ। ਬੁਰਾ ਹਾਲ ਹੈ ਪਾਕਿਸਤਾਨ ਦੇ ਵਿੱਚ। ਸ਼ਰਮ ਆਉਣੀ ਚਾਹੀਦੀ ਹੈ ਪਾਕਿਸਤਾਨ ਨੂੰ ਵੀ ਭਾਰਤ ਕਿੱਥੇ ਦੀ ਕਿੱਥੇ ਪਹੁੰਚ ਗਿਆ, ਇਹ ਉਮੀ ਜ਼ਮੀਨ ਹੈ।